ਵੱਡੇ ਨਾਂ ਬਾਈ ਬੰਤ ਰਾਮਪੁਰੇ ਵਾਲਾ ਤੇ ਗੁਰਮੇਜਰ ਗੁਰਨਾ ਜੀ ਮੇਰੇ ਕਲਾਸ ਫੈਲੋ ਵੀ ਨੇ। ਸਾਹਿਤਕਾਰ ਦੋਸਤੋ, ਬਿਨਾਂ ਭੂਮਿਕਾ ਤੋਂ ਇੱਕ ਕਵਿਤਾ ਸੁਣਾਉਣਾ, ਤੁਹਾਡੇ ਨਾਲ ਸਾਂਝੀ ਕਰਦਾ। ਕਵਿਤਾ ਤਾਂ ਲੈ ਕੇ ਕੁਛ ਹੋਰ ਆਇਆ ਸੀ, ਬਾਈ ਪੂਨੀਆ ਜੀ ਹੋਰਾਂ ਦੇ ਵਿਚਾਰ ਸੁਣ ਕੇ ਜਾਂ ਇਹਨਾਂ ਦੇ ਸੱਭਿਆਚਾਰ ਦੇ ਗੱਲ ਉਹ ਕਰ ਲਿਖੀ ਹੈ ਇੱਕ, ਉਹ ਸੁਣਾਉਂਦਾ। ਬਈ ਚਾਰੇ ਪਾਸੇ ਫੈਲਿਆ ਪਸਾਰਾ ਵਿਗਿਆਨ ਦਾ, ਚਾਰੇ ਪਾਸੇ ਫੈਲਿਆ ਪਸਾਰਾ ਵਿਗਿਆਨ ਦਾ, ਭਰੀ ਜਾਂਦਾ ਖੂਹ ਭਾਵੇਂ ਸਾਡੇ ਗਿਆਨ ਦਾ। ਰੱਖੀ ਜਾਂਦੀ ਸਾਇੰਸ ਸਾਡੇ ਸਾਹਵੇਂ ਸਭ ਨਿਚੋੜ ਕੇ, ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ, ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ। ਵੀ ਕੌਣ ਦੱਸੂ ਖੇਤਾਂ 'ਚ ਕਿੰਜ ਕਣਕ ਉਗਾਈ ਦੀ, ਪਾਣੀ ਹੱਥੀਂ ਰੋਟੀ ਕਿਵੇਂ ਹੱਥ ਤੇ ਬਣਾਈ ਦੀ। ਕੌਣ ਦੱਸੂ ਖੇਤਾਂ 'ਚ ਕਿੰਜ ਕਣਕ ਉਗਾਈ ਦੀ, ਪਾਣੀ ਹੱਥੀਂ ਰੋਟੀ ਕਿਵੇਂ ਹੱਥ ਤੇ ਬਣਾਈ ਦੀ। ਕਣਕ ਦਾ ਨਾੜ ਹੁੰਦਾ, ਮੱਕੀ ਵਾਲਾ ਟਾਂਡਾ ਹੁੰਦਾ, ਜੀਰੀ ਦੀ ਪਰਾਲੀ ਪਸ਼ੂ ਖਾਂਦੇ ਮੂੰਹ ਜੋੜ ਕੇ। ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ, ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ। ਕਿ ਰਸੋਈ ਵਿੱਚੋਂ ਗਾਇਬ ਹੋਇਆ ਚਿਮਟਾ ਤੇ ਭੂਖਣਾ, ਬੇਬੇ ਦੇ ਵਿਆਹ ਵਾਲਾ ਦਿਸਦਾ ਸੰਦੂਖ ਨਾ। ਰਸੋਈ ਵਿੱਚੋਂ ਗਾਇਬ ਹੋਇਆ ਚਿਮਟਾ ਤੇ ਭੂਖਣਾ, ਬੇਬੇ ਦੇ ਵਿਆਹ ਵਾਲਾ ਦਿਸਦਾ ਸੰਦੂਖ ਨਾ। ਰੂੰ ਦੀ ਰਜਾਈ ਹੁੰਦੀ, ਸੂਤ ਵਾਲੀ ਖੇਸੀ ਹੁੰਦੀ, ਚਰਖਾ ਅਟੇਰਨਾ, ਸਭ ਫੂਕੇ ਚੁੱਲ੍ਹੇ ਤੋੜ ਕੇ, ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ। ਅਖੌਤਾਂ ਤੇ ਮੁਹਾਵਰੇ ਜਿਨ੍ਹਾਂ ਦੇ ਬਹੁ ਮੁੱਲ ਨੇ, ਨਵੀਂ ਪੀੜ੍ਹੀ ਹੌਲੀ ਹੌਲੀ ਜਾਣੇ ਸਭ ਭੁੱਲ ਨੇ। ਅਖੌਤਾਂ ਤੇ ਮੁਹਾਵਰੇ ਜਿਨ੍ਹਾਂ ਦੇ ਬਹੁ ਮੁੱਲ ਨੇ, ਨਵੀਂ ਪੀੜ੍ਹੀ ਹੌਲੀ ਹੌਲੀ ਜਾਣੇ ਸਭ ਭੁੱਲ ਨੇ। ਲੋਕ ਗੀਤ ਘੋੜੀਆਂ ਸਿੱਠਣੀਆਂ ਗਾਉਂਦੀਆਂ ਸੀ, ਦਰਾਣੀਆਂ ਜਠਾਣੀਆਂ ਦੋਵੇਂ ਮੂੰਹ ਜੋੜ ਕੇ, ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ, ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ। ਕਿ ਕਰ ਦਿੱਤੇ ਦੂਰ ਮੰਮੀ ਪਾਪਾ ਵਾਲੀ ਹਿੰਡ ਨੇ, ਦੇਣੀ ਜਿਨ੍ਹਾਂ ਮੱਤ ਸੀ ਉਹ ਛੱਡ ਆਏ ਪਿੰਡ ਨੇ। ਨੈਤਿਕ ਕਦਰਾਂ ਕੀਮਤਾਂ ਜਿਨ੍ਹਾਂ ਸੀ ਸਿਖਾਉਣੀਆਂ, ਬਜ਼ੁਰਗ ਉਹ ਸਾਡੇ ਕੋਲੋਂ ਰੱਖ ਤੇ ਵਿਛੋੜ ਕੇ, ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ। ਆਖਰੀ ਹੈ ਜੀ, ਜਦ ਵਿਰਸੇ ਵਿਰਾਸਤ ਦਾ ਰਹਿਣਾ ਹੀ ਗਿਆਨ ਨਾ, ਜਦ ਵਿਰਸੇ ਵਿਰਾਸਤ ਦਾ ਰਹਿਣਾ ਹੀ ਗਿਆਨ ਨਾ, ਗਿਆਨ ਵਿਗਿਆਨ ਦਾ ਇਹ ਸਾਨੂੰ ਪਰਵਾਨ ਨਾ। ਭੱਠ ਪਵੇ ਸੋਨਾ ਜਿਹੜਾ ਕੰਨਾਂ ਤਾਈਂ ਖਾਵੇ, ਕਾਹਦਾ ਹਥਿਆਰ ਜੋ ਨਾ ਕੰਮ ਆਵੇ ਲੋੜ ਤੇ, ਪਰ ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ, ਬੱਚਿਆਂ ਨੂੰ ਰੱਖੂ ਕੌਣ ਵਿਰਸੇ ਨਾਲ ਜੋੜ ਕੇ। ਧੰਨਵਾਦ।